ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ?
ਪਿੰਡ ਅਲੀਪੁਰ।
ਇਹ ਜਿਹੜਾ ਹਾਦਸਾ ਹੋਇਆ, ਕਿੱਥੇ ਹੋਇਆ ਜੀ ਇਹ?
ਇਹ ਇਸ ਰੋਡ ਤੇ ਹੋਇਆ ਜੀ, ਇਹ ਬਾਈਪਾਸ ਤੇ। ਖੀਰਿਆਂ ਨੇ ਭਰੀ ਗੱਡੀ ਆਈ ਸੀਗੀ ਤੇ ਟਿੱਪਰ ਉਧਰੋਂ ਲੰਘ ਰਿਹਾ ਸੀਗਾ ਤੇ ਇਹਨੇ ਐਕਸੀਡੈਂਟ ਕੀਤਾ ਜੀ। ਬੰਦੇ ਇੱਕ ਡਰਾਈਵਰ ਮਰ ਗਿਆ ਹੈ, ਇੱਕ ਬੰਦੇ ਦੀ ਲੱਤਾਂ ਟੁੱਟ ਗਈਆਂ, ਟਿੱਪਰ ਦੇ ਡਰਾਈਵਰ ਦੀ ਵੀ ਲੱਤਾਂ ਟੁੱਟ ਗਈਆਂ।
ਰਾਤੀ ਰੌਲਾ ਵੀ ਪਿਆ ਜੀ, ਚੀਕਾਂ ਚੁੱਕਾਂ ਜੀ?
ਚੀਕਾ ਹਾਂਜੀ, ਰੌਲਾ ਕਾਫੀ ਹੋਇਆ ਜੀ। 3 ਵਜੇ ਦਾ ਟਾਈਮ ਸੀਗਾ ਜੀ ਤੇ ਲੰਘ ਰਹੇ ਜਿਹੜੇ ਲੋਕ ਸੀ ਉਹਨਾਂ ਨੂੰ ਦੇਖਿਆ, ਬਾਕੀ ਕੋਈ ਪਿੰਡ ਦਾ ਕੋਈ ਆਇਆ ਤੇ ਨਹੀਂ ਹੈਗਾ। ਹਾਂਜੀ, ਇਹ ਐਕਸੀਡੈਂਟ ਬਹੁਤ ਤਕੜਾ ਹੋਇਆ ਜੀ।
ਬੰਦੇ ਕੱਢਤੇ ਜੀ ਬਾਹਰ?
ਹਾਂਜੀ, ਲਾਈਟਾਂ ਲੂਟਾਂ ਠੀਕ ਕਰਨੀਆਂ ਚਾਹੀਦੀਆਂ ਜੀ। ਲਾਈਟਾਂ ਬਿਲਕੁਲ ਉਰੇ ਨਹੀਂ ਜਗਦੀਆਂ, ਹਨੇਰਾ ਹੁੰਦਾ, ਹਨੇਰੇ ਕਰਕੇ ਬਹੁਤ ਹੀ ਐਕਸੀਡੈਂਟ ਹੋ ਰਹੇ ਨੇ ਉਰੇ।
ਮਤਲਬ ਇੰਤਜ਼ਾਮ ਨਹੀਂ ਕੋਈ ਹੈਗਾ ਸੜਕ ਤੇ?
ਇੰਤਜ਼ਾਮ ਨਹੀਂ ਹੈਗਾ ਜੀ। ਹਾਂਜੀ, ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ ਵੀ ਉਰੇ ਲਾਈਟਾਂ ਦਾ ਇੰਤਜ਼ਾਮ ਹੋਣਾ ਚਾਹੀਦਾ ਹੈ।
ਆਪਣੇ ਆਪ ਨੂੰ ਸੁਰੱਖਿਅਤ ਫੀਲ ਕਰਦੇ ਜਦੋਂ ਇੱਥੋਂ ਨਿਕਲਦੇ ਹੋ?
ਬਹੁਤ ਔਖਾ ਜੀ, ਇੱਥੇ ਹਨੇਰਾ ਬੜਾ ਹੁੰਦਾ ਜੀ, ਇੱਧਰੋਂ ਤਾਂ ਲੰਘਣ ਦਾ ਬੜਾ ਡਰ ਲੱਗਦਾ, ਦਿਲ ਨਹੀਂ ਕਰਦਾ ਹੈਗਾ। ਹਾਂਜੀ, ਇਸ ਕਰਕੇ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਲਾਈਟਾਂ ਦਾ ਪ੍ਰਬੰਧ ਕੀਤਾ ਜਾਏ।
ਪਹਿਲਾਂ ਵੀ ਕੋਈ ਹਾਦਸੇ ਵਾਪਰੇ?
ਬਹੁਤ ਉਰੇ ਬਹੁਤ ਹਾਦਸੇ ਹੁੰਦੇ ਆ ਜੀ। ਹਾਂਜੀ, ਬਹੁਤ ਹੋ ਚੁੱਕੇ।
ਮਤਲਬ ਕੋਈ ਪ੍ਰਸ਼ਾਸਨ ਨਹੀਂ ਦੇਖਦਾ?
ਹਾਂਜੀ, ਕੋਈ ਉਹ ਪ੍ਰਸ਼ਾਸਨ ਦੇਖ ਨਹੀਂ ਰਿਹਾ ਜੀ। ਲਾਈਟਾਂ ਉਰੇ ਲਗਾਏ, ਖੰਭੇ ਲੱਗੇ ਹੋਏ, ਬੰਦ ਰਹਿੰਦੇ, ਕਦੀ ਜਗਦੀਆਂ ਕਦੀ ਨਹੀਂ ਜਗਦੀਆਂ।
ਮਤਲਬ ਇਹੀ ਹਾਦਸਿਆਂ ਦਾ ਕਾਰਨ ਹੈ।
ਹਾਂ ਜੀ, ਲਾਈਟਾਂ ਨਾ ਹੋਣ ਕਾਰਨ ਹਾਦਸਿਆਂ ਦਾ ਕਾਰਨ ਹੈ ਜੀ। ਹਾਂਜੀ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ, ਪਿੰਡ ਅਲੀਪੁਰ ਰਈਆਂ।
ਪਿੰਡ ਕਿਹੜਾ ਆਪਣਾ? ਇਹ ਜਿਹੜਾ ਹਾਦਸਾ ਵਾਪਰਿਆ, ਕਿੱਥੇ ਵਾਪਰਿਆ ਜੀ, ਕਿੰਨੇ ਵਜੇ ਦੀ ਘਟਨਾ ਹੈ?
ਇਹ ਆਪਣੇ ਮਾੜੀ ਚੌਂਕ ਤੋਂ ਥੋੜਾ ਜਿਹਾ ਉਰਾਂ ਵਾਪਰਿਆ ਜੀ। ਮੈਂ ਸਵੇਰੇ 4 ਵਜੇ ਆਇਆ ਸੀਗਾ ਤੇ 4 ਵਜੇ ਨੂੰ ਇਹ ਐਕਸੀਡੈਂਟ ਹੋਇਆ ਪਿਆ ਸੀਗਾ ਤੇ ਪੁਲਿਸ ਵਾਲੇ ਲਿਜਾ ਰਹੇ ਸੀਗੇ, ਉਹ ਡੈਥ ਹੋ ਗਈ ਸੀ ਡਰਾਈਵਰ ਦੀ।
ਡਰਾਈਵਰ ਦੀ?
ਹਾਂਜੀ, ਉਹ ਡਰਾਈਵਰ ਬਲੈਰੋ 'ਚ ਸੀਗਾ ਜੀ, ਗੱਡੀ ਭਰੀ ਸੀ ਖੀਰਿਆਂ ਦੀ।
ਕਿਸ ਗੱਡੀ 'ਚ ਸੀਗਾ ਡਰਾਈਵਰ? ਅੱਛਾ ਜੀ।
ਹਾਂਜੀ।
ਤੇ ਹੋਰ ਵੀ ਬੰਦੇ ਸੀਗੇ ਜ਼ਖਮੀ ਕੋਈ?
ਨਹੀਂ, ਹੋਰ ਤਾਂ ਅਸੀਂ ਨਹੀਂ ਦੇਖਿਆ, ਉਹ ਜ਼ਖਮੀ ਤਾਂ ਹੋਏ ਹੋਣਗੇ ਜੀ ਲਾਜ਼ਮੀ।
ਅੱਛਾ, ਇੱਕ ਬਚ ਗਿਆ ਬੰਦਾ।
ਹਾਂ,
ਬਾਬਾ, ਜਿਹੜੇ ਹਾਦਸੇ ਵਾਪਰਦੇ ਨੇ, ਕੀ ਵਜ੍ਹਾ ਕੀ ਸਮਝਦੇ ਹੋ?
ਇਹ ਵਜ੍ਹਾ ਪਤਾ ਕੀ ਹੈ ਜੀ, ਇੱਕ ਲਾਈਟਾਂ ਦਾ ਕੰਟਰੋਲ ਨਹੀਂ ਹੈਗਾ ਜੀ। ਹਾਂਜੀ, ਜੇ ਲਾਈਟਾਂ ਦਾ ਕੰਟਰੋਲ ਹੋਵੇ ਤਾਂ ਸਭ ਕੁਝ ਹੈ, ਬਾਕੀ ਹਾਦਸੇ ਵਰਤਣੇ ਨੇ ਜੀ ਖਾ ਪੀ ਕੇ।
ਅੱਛਾ ਜੀ।
ਹਾਂਜੀ, ਸਿੱਧੀ ਗੱਲ ਮੈਂ ਕਹਿੰਦਾ, ਸਾਫ ਸੁਥਰਾ। ਹਾਂ ਹਾਂ,
ਅੱਛਾ ਜੀ। ਖਾ ਪੀ ਕੇ ਮਤਲਬ ਕਿੱਦਾਂ ਜੀ?
ਵੀ ਦਾਰੂ ਪੀ ਨਸ਼ਾ ਕਰ ਲਿਆ।
ਕੋਈ ਮਿਲੀ ਹੈ ਦਾਰੂ ਦੀ ਬੋਤਲ ਵਗੈਰਾ?
ਨਹੀਂ ਮਿਲੀ ਤੇ ਨਹੀਂ, ਜਦੋਂ ਉਹ ਜਾ ਕੇ ਕਰਾਉਣਗੇ ਸੋ ਪਤਾ ਲੱਗ ਜੂਗਾ ਵੀ ਇਹਨੇ ਕੀ ਕੀਤਾ ਜੀ।
ਹਾਂ।
ਹਾਂ, ਉਹ ਤਾਂ ਆਪਾਂ ਥੋੜਾ ਹੁਣ ਕਹਿਣਾ।
ਠੀਕ।
ਆ ਵੀਰੇ, ਇੱਕ ਡਰਾਈਵਰ ਖਤਮ ਹੋ ਗਿਆ, ਸਰਹੰਦ ਰੋਡ ਬਾਈਪਾਸ ਤੇ ਐਕਸੀਡੈਂਟ ਹੋਇਆ। HR Haryana number ਗੱਡੀ ਆ ਇੱਕ, ਪੰਜਾਬ PB 11 Patiala, Sirhind road bypass ਤੇ ਐਕਸੀਡੈਂਟ ਹੋਇਆ।